ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਪੰਜਾਬ ਦੇ ਸਾਰੇ ਹੀ ਜਿਹੜੇ ਸਾਡੇ ਨਾਲ ਇਸ ਫੇਸਬੁੱਕ ਪੇਜ ਤੇ ਜੁੜੇ ਹੋਏ ਨੇ, ਉਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਜਿਹੜੀ ਆਉਣ ਵਾਲੀ ਰਿਪੋਰਟ ਜਾਂ ਜਿਹੜੀ ਚੱਲਦੀ ਰਿਪੋਰਟ ਨਾਲ ਦੀ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਨਸ਼ਰ ਕਰਦੇ ਰਹਿੰਦੇ ਹਾਂ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਫੇਸਬੁੱਕ ਪੇਜ ਨਾਲ ਜੁੜੇ
ਹੈ ਮੇਰ ਕਿ ਨਹੀਂ, ਮੁਸ਼ਕਲ ਹੀ
ਉਮੀਦ ਤਾਂ ਹੈਗੀ ਚੱਲਣ ਦੀ।
ਨੇ ਜਾਂ ਜਿਹੜੇ ਨਹੀਂ ਜੁੜੇ, ਫੋਲੋ ਕਰ ਲਓ।
ਹੈਗੀ ਮੇਰ। ਰੇਸ਼ਾ ਨਿਕਲੀ ਜਾਂਦਾ। ਰੇਸ਼ਾ ਨਿਕਲੀ ਜਾਂਦਾ ਜੀ, ਉਤਲੇ ਪਾਸੇ ਕੰਧ ਜੀ ਹੈਗੀ ਇੱਕ।
ਸਾਡਾ ਸੁਭਾਸ਼ ਸਿੰਘ ਸੁਭਾਸ਼ ਸਿੰਘ ਫੇਸਬੁੱਕ ਪੇਜ ਹੈ, ਜਿਹਦੇ ਵਿੱਚ ਅਸੀਂ ਆਪਣੇ ਇਲਾਕੇ ਦੀ
ਉਹ ਜੋ ਵੀਹ ਮਿੰਟ ਦੀ ਵੀਡੀਓ ਬਣਾ ਲੈਂਦਾ,
ਹੈਂ?
ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਅਸੀਂ ਰਿਪੋਰਟ ਦਿੰਦੇ ਰਹਿੰਦੇ ਹਾਂ।
ਉਹ ਵੀਹ ਕੁ ਸੈਕਿੰਡ ਦੀ ਵੀਡੀਓ ਬਣਾ ਲੈਂਦਾ, ਫਿਰ ਅਪਲੋਡ ਕਰੇ। ਮੈਂ ਇੱਥੇ ਖੜਾ ਦਸ ਮਿੰਟ।
ਉਸ ਰਿਪੋਰਟ ਨੂੰ ਤੁਸੀਂ ਜਾਣਨ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਹੜੇ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਕੁਝ ਕੁ ਫਾਜ਼ਿਲਕਾ ਏਰੀਏ ਦੀਆਂ ਤਸਵੀਰਾਂ, ਜਿਹੜਾ ਮੁਹਾਰ ਖੀਵਾ ਮਾਨਸਾ, ਉਹਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਸੀ, ਆਪਣੇ ਜ਼ਿਮੀਂਦਾਰ ਭਰਾਵਾਂ ਨੇ, ਕਿਸਾਨ ਭਰਾਵਾਂ ਨੇ, ਪਿੰਡ ਵਾਲਿਆਂ ਨੇ ਰਲ ਕੇ ਜਿਹੜਾ ਤਾਰਾਂ ਦੇ ਨਾਲ ਬੰਨ੍ਹ ਬੰਨ੍ਹਿਆ ਸੀ। ਰਾਤ ਦੋ ਵਜੇ ਤੱਕ ਵੀਰ ਮੇਰਿਆਂ ਨੇ ਜੱਦੋ ਜਹਿਦ ਕਰਕੇ ਮੁਸ਼ੱਕਤ ਬੜੀ ਘਾਲ ਕੇ ਬੰਨ੍ਹ ਬੰਨ੍ਹਿਆ ਸੀ। ਸਵੇਰੇ ਤੜਕੇ ਚਾਰ ਵਜੇ ਉਹ ਬੰਨ੍ਹ ਟੁੱਟ ਗਿਆ। ਉਹ ਬੰਨ੍ਹ ਟੁੱਟਣ ਨਾਲ ਮੁਹਾਰ ਖੀਵਾ ਮਾਨਸਾ ਦੇ ਵਿੱਚ ਪਾਣੀ ਵੜ ਗਿਆ। ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਨੇ, ਉਹ ਮੁਹਾਰ ਖੀਵਾ ਮਾਨਸਾ ਦੀਆਂ ਨੇ। ਫਾਜ਼ਿਲਕਾ ਏਰੀਏ ਦੇ ਵਿੱਚੋਂ ਤਸਵੀਰਾਂ ਸਾਡੇ ਕੋਲ ਸਾਂਝੀਆਂ ਕੀਤੀਆਂ ਗਈਆਂ ਤੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਜਿਹੜਾ ਮੈਂ ਤੁਹਾਨੂੰ ਡੇਲੀ ਰੋਜ਼ ਦਾ ਇੱਥੋਂ ਅਪਡ ਅਪਡੇਟ ਦਿੰਦਾ, ਮੈਂ ਟਰਾਂਸਫਾਰਮ ਦਿਖ ਰਿਹਾ ਤੁਹਾਨੂੰ ਇਸ ਟਰਾਂਸਫਾਰਮ ਏਰੀਏ ਤੋਂ, ਇਹ ਸਾਡਾ ਨੌ ਬ੍ਰਹਮ ਸ਼ੇਰ ਸਿੰਘ ਵਾਲਾ ਏਰੀਆ ਹੈ। ਔਰ ਇਹਦੇ ਵਿੱਚ ਤੁਹਾਨੂੰ ਸ਼ੇਰ ਸਿੰਘ ਆਪਣਾ ਪਿੰਡ ਸ਼ੇਰ ਸਿੰਘ ਵਾਲਾ ਜਿਹੜੇ ਪਿੰਡ ਦੇ ਵਿੱਚ ਪਾਣੀ, ਪਿੰਡ ਦੀ ਸਾਈਡ ਤੋਂ ਪਾਣੀ ਜਿਹੜਾ ਲੰਘ ਰਿਹਾ, ਉਹ ਬੜੀ ਸਪੀਡ ਦੇ ਨਾਲ ਪਾਣੀ ਲੰਘ ਰਿਹਾ, ਜਿਹਦੇ ਵਿੱਚ ਕਈ ਸਾਡੇ ਸਾਥੀ ਭਰਾ ਉੱਥੋਂ ਨਿਕਲਣ ਵਾਸਤੇ ਰਿਸਕ ਵੀ ਲੈ ਰਹੇ ਸੀ, ਉਹ ਤੁਹਾਨੂੰ ਮੈਂ ਦਿਖਾ ਰਿਹਾ ਸੀ। ਔਰ ਇਹਦੇ ਵਿੱਚ ਤਸਵੀਰਾਂ ਮੈਂ ਤੁਹਾਨੂੰ ਇਹ ਵੀ ਦਿਖਾ ਰਿਹਾ, ਉਨੱਤੀ ਅਗਸਤ ਦੋ ਹਜ਼ਾਰ ਅੱਠ, ਉਨੱਤੀ ਅਗਸਤ ਅੱਠ ਦੋ ਹਜ਼ਾਰ ਪੱਚੀ, ਸੌਰੀ ਉਨੱਤੀ ਅਗਸਤ ਅੱਠ ਮਹੀਨਾ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਮੇਰੇ ਆਪਣੇ ਖੇਤ ਦੀਆਂ ਤਸਵੀਰਾਂ ਨੇ। ਮੇਰੇ ਖੇਤ ਦੇ ਵਿੱਚ ਵੀ ਜਿਹੜਾ ਪਾਣੀ ਵੜ ਚੁੱਕਿਆ ਹੈ, ਪਰ ਜਦੋਂ ਖੇਤ ਦੇ ਵਿੱਚ ਗਏ ਸੀ, ਆਪਣੇ ਮਤਲਬ ਮਨ ਦੇ ਵਿੱਚੋਂ ਧਾਹ ਨਿਕਲਦੀ ਸੀ ਵੀ ਅੱਜ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਹੈ ਸਾਰੀ ਡੁੱਬ ਕੇ ਖਤਮ ਹੁੰਦੀ ਜਾ ਰਹੀ ਹੈ।
ਚੱਲ।
ਔਰ ਮੈਂ ਆਪਣੇ ਪਿੰਡ ਦੇ ਸਾਰੇ ਹੀ ਏਰੀਏ ਦੇ ਵਿੱਚ ਫੀਲਡ ਦਾ ਕੰਮ ਕੀਤਾ ਔਰ ਪਾਸੇ ਆਸੇ ਜਿੰਨਾ ਪਿੰਡਾਂ ਦੇ ਵਿੱਚ ਫੀਲਡ ਦਾ ਕੰਮ ਕੀਤਾ, ਜਿੱਥੋਂ ਤੱਕ ਮੇਰੇ ਕੋਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਮੈਂ ਤੁਹਾਡੇ ਕੋਲ ਤਸਵੀਰਾਂ ਲੈ ਕੇ ਹਾਜ਼ਰ ਹਾਂ। ਔਰ ਮੈਂ ਤੁਹਾਡੇ ਨਾਲ ਇੱਥੇ ਪੌਂਗ ਡੈਮ ਦੀ ਜਿਹੜੀ ਹੈ ਜਾਂ ਹਰੀਕੇ ਹੈੱਡ ਦੀ ਹੈ ਸਥਿਤੀ, ਉਹ ਵੀ ਤੁਹਾਨੂੰ ਦੱਸਾਂਗਾ।
ਇਹ ਸਾਰੀਆਂ।
ਪੌਂਗ ਡੈਮ 'ਚੋਂ ਕਿੰਨਾ ਪਾਣੀ ਆ ਰਿਹਾ ਆਪਣੇ ਕੋਲੇ, ਜਿਹੜਾ ਆਪਣੇ ਏਰੀਆ ਦੇ ਵਿੱਚ ਤਬਾਹੀ ਮਚਾ ਰਿਹਾ, ਉਹ ਵੀ ਤੁਹਾਡੇ ਕੋਲੇ ਮੈਂ ਸਾਂਝੀਆਂ ਕਰਾਂਗਾ, ਮਤਲਬ ਉਹ ਰਿਕਾਰਡ ਸਾਂਝਾ ਕਰਾਂਗਾ। ਤੇ ਔਰ ਇਸ ਵੀਡੀਓ ਨੂੰ ਚਲਦੇ ਚਲਦੇ ਵੀਰ ਜੀ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਬਿਆਸ ਦਰਿਆ ਤੋਂ ਜੁੜੇ ਹੋ, ਸਤਲੁਜ ਤੋਂ ਜੁੜੇ ਹੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਔਰ ਸਾਡਾ YouTube channel ਹੈ ਅਜਾਬਾ ਲਾਈਵ ਏ I T, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ। ਉਹਦੇ ਵਿੱਚ ਵੀ ਅਸੀਂ ਆਪਣੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਜਿਹੜਾ ਕਿ ਇਹ ਪੌਂਗ ਡੈਮ ਤੋਂ ਪਾਣੀ ਆ ਰਿਹਾ ਹੈ, ਉਹ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈ, ਉਹ ਹੈਗਾ ਜੀ ਬਹੱਤਰ ਹਜ਼ਾਰ ਦੋ ਸੌ ਚੌਦਾਂ, ਬਹੱਤਰ ਹਜ਼ਾਰ ਦੋ ਸੌ ਚੌਦਾਂ ਕਿਊਸਿਕ ਪਾਣੀ ਜਿਹੜਾ ਪੌਂਗ ਡੈਮ ਦੇ ਵਿੱਚ ਆ ਰਿਹਾ ਹੈ। ਕੱਢਿਆ ਜਾ ਰਿਹਾ ਪਾਣੀ ਇੱਕ ਲੱਖ ਨੌ ਹਜ਼ਾਰ ਕਿਊਸਿਕ ਪਾਣੀ ਅੱਗੇ ਬਿਆਸ ਦਰਿਆ ਵੱਲ ਨੂੰ ਛੱਡਿਆ ਜਾ ਰਿਹਾ। ਹਰੀਕੇ ਹੈੱਡ ਵਰਕਸ ਤੇ ਉੱਥੋਂ ਜਿਹੜਾ ਪਾਣੀ ਪਹੁੰਚ ਰਿਹਾ ਉਹ ਦੋ ਲੱਖ ਉਣਹੱਤਰ ਹਜ਼ਾਰ ਹਰੀਕਾ ਹੈੱਡ ਵਰਕਸ ਤੇ ਪਾਣੀ ਪਹੁੰਚ ਰਿਹਾ। ਜਿਹੜਾ ਅੱਗੇ ਨੂੰ ਕੱਢਿਆ ਜਾ ਰਿਹਾ ਫਿਰੋਜ਼ਪੁਰ ਵਾਲੇ ਨੂੰ, ਫਿਰੋਜ਼ਪੁਰ ਵੱਲ ਨੂੰ ਕੱਢਿਆ ਜਾ ਰਿਹਾ ਪਾਣੀ ਦੋ ਲੱਖ ਪਚਵੰਜਾ ਹਜ਼ਾਰ ਕਿਊਸਿਕ ਪਾਣੀ ਜਿਹੜਾ ਫਿਰੋਜ਼ਪੁਰ ਵੱਲ ਨੂੰ ਕੱਢਿਆ ਜਾ ਰਿਹਾ। ਮੈਂ ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ, ਮੇਰੇ ਖੇਤ ਵਿੱਚ ਵੀ ਪਾਣੀ ਵੜ ਚੁੱਕਿਆ। ਔਰ ਸਵੇਰ ਦੀ ਸਥਿਤੀ ਨੂੰ ਵੇਖਿਆ ਵੇਖਿਆ ਜਾਵੇ, ਸਵੇਰੇ ਹੈਗਾ ਸੀ ਦੋ ਲੱਖ ਤਰੇਹਠ ਹਜ਼ਾਰ ਸਵੇਰੇ ਤੜਕੇ ਜਿਹੜਾ ਹਰੀਕੇ ਹੈੱਡ ਵਰਕਸ ਤੋਂ ਪਾਣੀ ਕੱਢਿਆ ਜਾ ਰਿਹਾ ਸੀ। ਹੁਣ ਜਿਹੜਾ ਚੱਲ ਰਿਹਾ ਹੈ ਦੋ ਲੱਖ ਪਚਵੰਜਾ ਹਜ਼ਾਰ ਹਰੀਕੇ ਹੈੱਡ ਤੋਂ ਪਾਣੀ ਅੱਗੇ ਨੂੰ ਕੱਢਿਆ ਰਿਹਾ, ਜਿਹੜਾ ਕਿ ਅੱਠ ਹਜ਼ਾਰ ਕਿਊਸਿਕ ਪਾਣੀ ਘਟਾਇਆ ਗਿਆ ਹੈ, ਜਿਹੜੀ ਕੋਈ ਰਾਹਤ ਮਿਲਣ ਦੇ ਆਸਾਰ ਨੇ। ਪਰਮਾਤਮਾ ਅੱਗੇ ਅਰਦਾਸ ਕਰੋ ਦੋ ਹੱਥ ਜੋੜ ਕੇ, ਜਿਹੜੇ ਏਰੀਆ ਦੇ ਵਿੱਚ ਸੇਫ ਏਰੀਏ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਅੱਗੇ ਅਰਦਾਸ ਕਰੋ, ਜਿਹੜੇ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਨੇ ਉਹਨਾਂ ਨੂੰ ਸੇਫ ਹੋਣ, ਉਹਨਾਂ ਨੂੰ ਪਰਮਾਤਮਾ ਰੱਖਿਆ ਕਰੇ।
ਇਹਦੇ ਵੀ ਪਾਪਾ ਹਰੇ ਪੀ ਲਿਓ ਕਿ ਦੇਸੀ ਬਣੇ ਨੇ।
ਪਰਮਾਤਮਾ ਅੱਗੇ ਅਰਦਾਸ ਕਰੋ ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੇ ਕਿੱਥੇ ਜੁੜੇ ਹੋ। ਅਸੀਂ ਤੁਹਾਨੂੰ ਜਿਹੜੀਆਂ ਵੀਡੀਓ ਸ਼ੇਅਰ ਸਾਂਝੀਆਂ ਕਰ ਰਹੇ ਹਾਂ, ਨਸ਼ਰ ਕਰ ਰਹੇ ਹਾਂ, ਇਹ ਸਾਡੇ ਨੌ ਬਰਾਮ ਸ਼ੇਰ ਸਿੰਘ ਵਾਲਾ ਅਜਾਬਾ ਦਰਿਆ ਦੀਆਂ ਨੇ, ਜਿਹੜਾ ਕਿ ਸਾਡਾ ਆਹ ਦੇਖੋ ਜਾਣ ਦਾ ਆਉਣ ਦਾ ਰਸਤਾ ਬਹੁਤ ਹੀ ਔਖਾ ਏ।
ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਪੰਜਾਬੀ ਦਾ ਦਰਿਆ ਬਿਲਕੁਲ ਜੀ। ਤੁਸੀਂ ਵੇਖ ਰਹੇ ਹੋ ਆ ਬੇੜੀ ਤੋਂ ਜਿਹੜੇ ਉਧਰੋਂ ਹੁਣ ਕੱਢੇ ਜਾ ਰਹੇ ਨੇ ਇੱਧਰ ਨੂੰ ਆ ਰਹੇ ਨੇ।
ਅਸੀਂ ਸਰਕਾਰ ਅੱਗੇ ਅੱਗੇ ਵੀ ਮੈਂ ਜਿੰਨੀਆਂ ਵੀਡੀਓ ਪਾਉਣਾ ਅਪੀਲ ਕਰਦਾ, ਬੇਨਤੀ ਵੀ ਕਰਦਾ ਵੀ ਸਾਡੀ ਇਹ ਬੇਨਤੀ ਹੈ ਵੀ ਜਿਹੜਾ ਦਰਿਆਈ ਏਰੀਆ ਹੈ, ਦਰਿਆਈ ਏਰੀਏ ਦੇ ਵਿੱਚ ਜਿੱਥੇ ਹੁਣ ਪਾਣੀ ਇਸ ਟਾਈਮ ਚੱਲ ਰਿਹਾ, ਜਿਹੜੀਆਂ ਮੈਂ ਅਲੱਗ-ਅਲੱਗ ਵੀਡੀਓ ਅਲੱਗ-ਅਲੱਗ ਲੋਕੇਸ਼ਨਾਂ ਤੋਂ ਅਲੱਗ-ਅਲੱਗ ਐਂਗਲਸ ਤੋਂ ਵੀਡੀਓ ਵੀਡੀਓ ਇਸ ਦੇ ਇੱਕ ਵੀਡੀਓ ਦੇ ਵਿੱਚ ਮੈਂ ਸਾਂਝੀਆਂ ਕੀਤੀਆਂ ਨੇ।
ਤੁਹਾਨੂੰ ਪਤਾ ਪਾਣੀ ਹਲਕੇ 'ਚ ਲੈ ਕੇ ਮੱਕੇ ਕੋਈ ਫਾਇਦਾ ਹੀ ਨਹੀਂ।
ਮੈਂ ਇਸ ਕਰਕੇ ਬੇਨਤੀ ਕਰਦਾ ਸਰਕਾਰ ਅੱਗੇ ਵੀ ਜਿੱਥੇ ਦਰਿਆ ਚੱਲਦਾ ਇਸ ਨੂੰ ਤੁਸੀਂ ਡੂੰਘਾ ਕਰਕੇ, ਜਿਹੜਾ ਦੋ ਕਿੱਲਿਆਂ ਦਾ ਮੱਥਾ ਬਣਦਾ ਹੈ ਜਾਂ ਡੇਢ ਕਿੱਲੇ ਦਾ ਮੱਥਾ ਬਣਦਾ, ਇਸ ਨੂੰ ਡੂੰਘਾ ਕਰਕੇ ਜਿਨ੍ਹਾਂ ਦੀਆਂ ਜ਼ਮੀਨਾਂ ਇਹਦੇ ਵਿੱਚ ਆਉਂਦੀਆਂ ਨੇ ਉਹਨਾਂ ਜ਼ਿਮੀਂਦਾਰਾਂ ਨੂੰ ਜ਼ਮੀਨਾਂ ਦਾ ਪੁੱਲ ਫੁੱਲ ਆਪਣਾ ਜਿਹੜਾ ਬਣਦਾ ਹੈ ਮਾਣ ਸਤਿਕਾਰ ਜਿਹੜਾ ਬਣਦਾ ਹੈ, ਉਹਨਾਂ ਦੀ ਜਿਹੜੀ ਬਣਦੀ ਹੈ ਆਪਣੀ ਜੋ ਕੀਮਤ ਹੈ ਉਹ ਕੀਮਤ ਦਿੱਤੀ ਜਾਵੇ। ਕੀਮਤ ਦੇ ਕੇ ਤੁਸੀਂ ਉਸ ਦੀ ਖਟਾਈ ਕਰਾਵੋ, ਖਟਾਈ ਕਰਾ ਕੇ ਉਸ ਦੇ ਉੱਪਰ ਜਿੱਥੇ ਜਿੱਥੇ ਪੁਲਾਂ ਬਣਦੀਆਂ, ਪੁਲਾਂ ਨੇ ਪੁਲਾਂ ਦਿੱਤੀਆਂ ਜਾਣ। ਮੈਂ ਸਰਕਾਰ ਅੱਗੇ ਇਹ ਬੇਨਤੀ ਵੀ ਕਰਦਾ, ਚੈਲੰਜ ਵੀ ਕਰਦਾ ਵੀ ਤੁਸੀਂ ਵੱਡੇ ਵੱਡੇ ਕਿੰਨੇ ਕਿੰਨੇ ਵੱਡੇ ਵਾਅਦੇ ਕਰਦੇ ਹੋ, ਕਿੰਨੇ ਵੱਡੇ ਤੁਸੀਂ ਰੋਡ ਹਾਈਵੇ ਰੋਡ ਕੱਢ ਦਿੱਤੇ। ਹਾਈਵੇ ਰੋਡ ਤੇ ਵਾਸਤੇ ਤੁਹਾਡੇ ਕੋਲ ਪੈਸਾ ਹੈਗਾ ਹੈ, ਹਾਈਵੇ ਰੋਡ ਕੱਢਣ ਵਾਸਤੇ ਤੁਹਾਡੇ ਕੋਲ ਪੈਸਾ ਹੈਗਾ, ਧੱਕਾ ਕਰਨ ਵਾਸਤੇ, ਲੋਕਾਂ ਨਾਲ ਧੱਕਾਸ਼ਾਹੀ ਕਰਨ ਵਾਸਤੇ ਪੈਸਾ ਹੈਗਾ। ਨੰਬਰ ਦੂਸਰਾ, ਤੁਸੀਂ ਕਿੰਨਾ ਵੱਡਾ ਭਾਰਤਮਾਲਾ ਰੋਡ ਕੱਢਿਆ, ਸਾਰੇ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ ਘੁਮਾ ਦਿੱਤਾ ਤੁਸੀਂ ਰੋਡ ਉਹ।
ਇਸ ਕਰਕੇ ਮੈਂ ਬੇਨਤੀ ਕਰਨਾ ਵੀ ਸਾਡਾ ਜਿਹੜਾ ਇਹ ਏਰੀਆ, ਇਹਦੇ ਵਿੱਚ ਜਿਹੜਾ ਬਣਦਾ ਦਰਿਆ ਦਾ ਏਰੀਆ, ਉਹਦੇ ਵਿੱਚ ਜਿਹੜੀਆਂ ਲੋਕਾਂ ਦੇ ਰਜਿਸਟਰੀ ਵਾਲੀ ਜ਼ਮੀਨਾਂ ਨੇ, ਉਹ ਰਜਿਸਟਰੀ ਵਾਲੀ ਜ਼ਮੀਨਾਂ ਦਾ ਬਣਦੀ ਕੀਮਤ ਦੇ ਕੇ, ਅੱਜ ਦੀ ਮੌਕੇ ਦੀ ਬਣਦੀ ਕੀਮਤ ਦੇ ਕੇ ਉਸ ਦਰਿਆ ਬੁਰਦ ਦੇ ਵਿੱਚ ਪਾ ਕੇ ਉੱਥੇ ਜਿਹੜੇ ਬਣਦੇ ਪੁਲ ਨੇ, ਪੁਲ ਦੇ ਦੇਵੋ। ਔਰ ਇਸ ਦਰਿਆ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਵੀ ਦਰਿਆ ਵਗ ਸਕਦਾ, ਉਹਦਾ ਕੋਈ ਪਤਾ ਨਹੀਂ। ਜਿਹੜੀਆਂ ਭਾਰੀ ਬਾਰਿਸ਼ਾਂ ਹੁੰਦੀਆਂ ਨੇ, ਦਰਿਆ ਦਾ ਵਹਿਣ ਬਣ ਜਾਂਦਾ ਹੁੰਦਾ। ਦਰਿਆ ਦੇ ਵਹਿਣ ਵਾਸਤੇ ਜਿਹੜੀ ਥਾਂ ਬਣਦੀ ਹੈ, ਉਹਨੂੰ ਪੂਰਾ ਖਟਾਈ ਕਰਾ ਕੇ ਉਹਦੀ ਸਾਈਡਾਂ ਤੇ ਜਿਹੜੇ ਬਣਦੇ ਆ ਬੰਨ ਬਣਾ ਕੇ ਸਾਨੂੰ ਪੁਲਾਂ ਦੇ ਕੇ ਸਾਨੂੰ ਸੇਫ ਕਰਿਆ ਜਾਵੇ। ਅਸੀਂ ਸਰਕਾਰਾਂ ਅੱਗੇ ਅਪੀਲ ਵੀ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਵੀ ਇਸ ਸਾਡੀ ਜਿਹੜੀ ਹੈ ਬਣਦੀ, ਮਤਲਬ ਜੋ ਖਟਾਈ ਕਰਾ ਕੇ ਦਰਿਆ ਦੀ ਸਾਈਡਾਂ ਤੇ ਬੰਨ ਬਣਾ ਕੇ ਪੁਲ ਦਿੱਤੇ ਜਾਣ, ਸਾਨੂੰ ਇਹਨਾਂ ਚੀਜ਼ਾਂ ਤੋਂ ਸੇਫ ਕੀਤਾ ਜਾਵੇ। ਔਰ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੇ ਕਿੱਥੋਂ ਸਾਡੇ ਨਾਲ ਜੁੜੇ ਹੋ। ਵੀਡੀਓ ਸਾਡੀ ਲੰਬੀ ਜ਼ਰੂਰ ਹੋ ਗਈ ਹੈ, ਪਰ ਇਹ ਤੁਹਾਨੂੰ ਇੱਕੋ ਵੀਡੀਓ ਦੇ ਵਿੱਚ ਫਾਜ਼ਿਲਕਾ ਏਰੀਆ ਔਰ ਫਿਰੋਜ਼ਪੁਰ ਏਰੀਆ ਦੇ ਵਿੱਚ ਅਲੱਗ-ਅਲੱਗ ਐਂਗਲਸ ਤੋਂ ਤੁਹਾਨੂੰ ਅਸੀਂ ਵੀਡੀਓ ਪੇਸ਼ ਕੀਤੀਆਂ ਨੇ। ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਔਰ ਲਾਈਕ, ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਮੈਨੂੰ ਕੋਈ ਵਿਊ ਦੀ ਲੋੜ ਨਹੀਂ, ਮੈਨੂੰ ਕਿਸੇ ਤਰ੍ਹਾਂ ਕਮੈਂਟਾਂ ਦੀ ਲੋੜ ਨਹੀਂ, ਮੈਨੂੰ ਸਿਰਫ ਤੇ ਸਿਰਫ ਆਪਣੇ ਏਰੀਆ ਨੂੰ ਸੇਫ ਕਰਨ ਦੀ ਇੱਕ ਬੜੀ ਵੱਡੀ ਮਤਲਬ ਜਿਹੜੀ ਉਹ ਦਿਮਾਗ ਨੂੰ ਚਿੰਤਾ ਲੱਗੀ ਰਹਿੰਦੀ ਹੈ ਵੀ ਸਾਡਾ ਏਰੀਆ ਵੀ ਕਿਤੇ ਜਿਹੜੇ ਏਰੀਏ ਸੇਫ ਪਏ ਨੇ ਉਹਨਾਂ ਵਾਂਗੂ ਸਾਡਾ ਏਰੀਆ ਵੀ ਸੇਫ ਹੋਵੇ। ਉਹ ਸਾਡਾ ਏਰੀਆ ਸੇਫ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਕਰਕੇ ਔਰ ਸਰਕਾਰ ਤੱਕ ਪਹੁੰਚਾਓ ਸਾਡੀ ਇਸ ਵੀਡੀਓ ਨੂੰ ਵੀ ਅਸੀਂ ਬੇਨਤੀਆਂ ਮਜਬੂਰ ਹੋ ਗਏ ਹਾਂ ਵੀ ਮਤਲਬ ਜਿਹੜਾ ਇਹ ਜਿਹੜਾ ਚੱਲਦਾ ਦਰਿਆ ਹੈ, ਇਹਨੂੰ ਜਿਹੜਾ ਜੇ ਵਹਿੰਦਾ ਦਰਿਆ ਹੈ, ਇਹਨੂੰ ਜੇ ਤੁਸੀਂ ਵਹਿਣਾ ਵਹਿੰਦਾ ਵੇਖਣਾ ਚਾਹੁੰਦੇ ਹੋ ਤੇ ਸਾਨੂੰ ਮਤਲਬ ਇਹਦਾ ਬਣਦਾ ਜਿਹੜਾ ਕੀਮਤ ਹੈ, ਜਿਹੜੀ ਬਣਦੀ ਕੀਮਤ ਹੈ, ਇਹਦੇ ਵਿੱਚ ਜਿਹੜੇ ਲੋਕਾਂ ਦੀ ਜ਼ਮੀਨ ਆਉਂਦੀ ਹੈ, ਸਾਰੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੀ ਜ਼ਮੀਨ ਆਉਂਦੀ ਹੈ, ਕੋਈ ਇਹਦੇ ਵਿੱਚ ਲੈਂਡਲਾਰਡ ਬੰਦਾ ਹੈ ਨਹੀਂ ਜਿਹਦੀ ਜ਼ਮੀਨ ਆਉਂਦੀ ਹੈ। ਲੈਂਡਲਾਰਡ ਬੰਦੇ ਤਾਂ ਸਾਰੇ ਪਿੱਛੇ ਬੈਠੇ ਆ। ਬਸ ਕੀ ਅਸੀਂ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ, ਰਾਜਨੀਤਿਕ ਤੋਂ ਉੱਪਰ ਉੱਠ ਕੇ, ਰਾਜਨੀਤਿਕ ਤੋਂ ਉੱਪਰ ਉੱਠ ਕੇ ਸਾਡੀ ਇਸ ਜਿਹੜੀ ਵੀਡੀਓ ਨੂੰ ਸ਼ੇਅਰ ਕਰੋ, ਸਾਡੀ ਹੈਲਪ ਕਰੋ। ਅਸੀਂ ਰਾਜਨੀਤੀ ਨੂੰ ਇਸ ਚੀਜ਼ ਦੇ ਵਿੱਚ ਲਿਆਉਣਾ ਨਹੀਂ ਚਾਹੁੰਦੇ। ਅਸੀਂ ਕਈ ਵੇਖਦੇ ਹਾਂ ਲੀਡਰ ਇੱਥੇ ਰਾਜਨੀਤਿਕ ਆ ਕੇ ਘੋਲ ਘੋਟਦੇ ਆ, ਮੌਜੂਦਾ ਸਰਕਾਰ ਐਂ ਕਰ ਗਈ, ਫਲਾਨਾ ਐਂ ਕਰ ਗਈ। ਤੁਹਾਡੀਆਂ ਵੀ ਸਰਕਾਰਾਂ ਵੀ ਤਾਂ ਪਹਿਲਾਂ ਪੱਚੀ ਸਾਲ ਕੋਈ ਕਰ ਗਿਆ, ਕੋਈ ਦਸ ਸਾਲ ਕਰ ਗਿਆ, ਕੋਈ ਪੰਦਰਾਂ ਸਾਲ ਕਰ ਗਿਆ, ਤੁਹਾਡੀਆਂ ਵੀ ਸਰਕਾਰਾਂ ਰਹੀਆਂ ਨੇ, ਤੁਸੀਂ ਕਿਉਂ ਨਾ ਸੋਚਿਆ ਸਾਡੇ ਬਾਰੇ?
ਕੋਈ ਨਹੀਂ ਜਾਣਾ, ਵਾਪਸ ਹੀ ਚੱਲੇ ਅਸੀਂ।
ਪਰ ਅਸੀਂ ਅੱਜ ਮੌਜੂਦਾ ਹਾਲਾਤ ਵੇਖ ਕੇ ਇਹ ਜਿਹੜੀ ਵੀਡੀਓ ਤੁਹਾਨੂੰ ਪਾਈ ਹੈ ਫਿਰੋਜ਼ਪੁਰ ਔਰ ਫਾਜ਼ਿਲਕਾ ਏਰੀਏ ਦੇ ਵਿੱਚ ਜਿਹੜੇ ਬਹੁਤ ਹੀ ਜਿਹੜੇ ਸਾਡੇ ਹਾਲਾਤ ਮਾੜੇ ਬਣੇ ਹੋਏ ਨੇ ਸਾਡੇ ਜ਼ਿਮੀਂਦਾਰ ਭਰਾਵਾਂ ਦੇ।
ਨਾ ਨਾ, ਕੁਛ ਵੀ ਨਹੀਂ ਯਾਰ, ਉਹ ਕਾਫੀ ਟਾਈਮ ਹੋ ਗਿਆ, ਉਹ ਮਲਾਸਰਾ ਬਸ਼ੀਰ ਕੋਲ ਆਇਆ, ਜਦੋਂ ਮੀਂਹ ਆਉਣ ਤੋਂ ਪਹਿਲਾਂ ਦਾ ਆਇਆ ਹੋਇਆ, ਉਹ ਤਾਂ ਪਹੁੰਚ ਮੀਂਹ ਚੱਲ ਪਿਆ।
ਔਰ ਅਸੀਂ ਇਸ ਵੀਡੀਓ ਦੇ ਵਿੱਚ ਸਾਨੂੰ ਤੁਹਾਨੂੰ ਅਸੀਂ ਸਾਰੇ ਏਰੀਏ ਦੀ ਵੀਡੀਓ ਸ਼ੇਅਰ ਕਰਕੇ ਤੁਹਾਡੇ ਤੱਕ ਰੂਬਰੂ ਕੀਤੀ ਹੈ।
ਨਹੀਂ ਨਹੀਂ, ਸੇਵਾ ਭੋਲ ਉਹ ਕਰਨੈਲ ਮਣ ਗਿਆ।
ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਕਰੋ ਤੇ ਔਰ ਇੰਨਾ ਕੁ ਸ਼ੇਅਰ ਕਰ ਦਿਓ ਵੀ ਸਰਕਾਰਾਂ ਤੱਕ ਪਹੁੰਚ ਸਕੇ।
ਕਿੱਥੇ ਹੈਂ? ਕਿਉਂ ਨਹੀਂ ਜਾਣਾ?
ਧੰਨਵਾਦ ਸਾਰੇ ਸਾਥੀਆਂ ਦਾ।
ਉਹ।